ਮੈਂ ਅਮਿਤ ਮਿਸ਼ਰਾ, ਭਾਰਤੀ ਜਨਤਾ ਪਾਰਟੀ ਤੋਂ ਜ਼ਿਲ੍ਹਾ ਮੀਤ ਪ੍ਰਧਾਨ। ਅੱਜ ਜਿਹੜੀ ਆਪਾਂ ਵੀਡੀਓ ਦੀ ਤੁਸੀਂ ਬਾਗੜੀ ਸਾਹਿਬ ਗੱਲ ਕਰਦੇ ਪਏ ਹੋ, ਇਹ ਇੱਕ ਮੈਂ ਨਾ ਕਾਫੀ ਚਿਰ ਤੋਂ ਦੇਖ ਰਿਹਾ ਸੀਗਾ ਗੁੱਟਬਾਜੀ, ਲੱਤਾਂ ਕੋਈ ਕਿਸੇ ਦੀਆਂ ਖਿੱਚੀ ਜਾਂਦਾ, ਕੋਈ ਕਿਸੇ ਦੀਆਂ ਖਿੱਚੀ ਜਾਂਦਾ, ਕੋਈ ਕਿਸੇ ਨੂੰ ਅਮ, ਇਹ ਮੇਰਾ ਬੰਦਾ, ਇਹ ਮੇਰਾ ਬੰਦਾ। ਕੋਈ ਵੀ ਪਾਰਟੀ ਵਿਸ਼ੇਸ਼ ਜਾਂ ਪਾਰਟੀ ਸਿੰਬਲ ਦੀ ਜਾਂ ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਕਰਦਾ ਪਿਆ। ਆਉਣ ਵਾਲੇ ਇਲੈਕਸ਼ਨ ਜੋ ਐਮਸੀ ਦੇ ਇਲੈਕਸ਼ਨ ਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਪਿਆ। ਆਪਸ ਦੇ ਵਿੱਚ ਇੱਕ ਦੂਜੇ ਨੂੰ ਮੰਦਾ ਚੰਗਾ ਬੋਲੀ ਜਾਂਦੇ ਆ, ਕੋਈ ਕਿਸੇ ਨੂੰ ਕੁਛ ਕਹਿੰਦਾ ਪਿਆ, ਕੋਈ ਕਿਸੇ ਨੂੰ ਕੁਛ ਕਹਿੰਦਾ ਪਿਆ। ਪਰ ਇਹਨਾਂ ਨੂੰ ਇਹ ਸਮਝ ਨਹੀਂ, ਜੋ ਪਾਰਟੀ ਆ ਇਹ ਕਾਰਜਕਰਤਾ ਦੀ ਪਾਰਟੀ ਆ, ਇਹ ਸੰਗਠਨ ਦੇ ਰੂਪ ਦੇ ਵਿੱਚ ਤੇ ਸੰਗਠਨ ਦੇ ਨਾਲ ਚੱਲਣ ਵਾਲੀ ਪਾਰਟੀ ਆ, ਕਿਸੇ ਵਿਅਕਤੀ ਵਿਸ਼ੇਸ਼ ਦੀ ਪਾਰਟੀ ਨਹੀਂ ਹੈਗੀ ਇਹ। ਇਹ ਇੱਕ ਇਹਦੇ 'ਚ ਸਿੰਬਲ ਦੇਖਿਆ ਜਾਂਦਾ, ਠੀਕ ਹੈ, ਧਰਮ ਨਾਲ ਚੱਲਿਆ ਜਾਂਦਾ, ਸੰਵਿਧਾਨ ਦੇ ਤਹਿਤ ਚੱਲਿਆ ਜਾਂਦਾ। ਇਹ ਕੋਈ ਪਰਿਵਾਰਵਾਦੀ ਪਾਰਟੀ ਨਹੀਂ ਗੀ ਕਿ ਜੇ ਮੰਨ ਲਓ ਪਿਓ ਇਸ ਕੁਰਸੀ ਤੇ ਬੈਠਾ ਸੀ ਤੇ ਉੱਤਰ ਕੇ ਉਹਦਾ ਮੁੰਡਾ ਬਹਿ ਜਾਊਗਾ, ਨਹੀਂ ਹੋ ਸਕਦਾ। ਇੱਥੇ ਹਰ ਕਾਰਜਕਰਤਾ ਨੂੰ ਮੌਕਾ ਮਿਲਦਾ, ਚਾਹੇ ਰਾਜਸਥਾਨ ਦੇ ਸੀਐਮ ਹੋਣ, ਚਾਹੇ ਆਪਣਾ ਹਰਿਆਣਾ ਦੇ ਸੀਐਮ ਹੋਣ, ਚਾਹੇ ਸਾਡੇ ਰਾਸ਼ਟਰੀ ਅਧਿਅਕਸ਼, ਰਾਸ਼ਟਰੀ ਕਾਰਜਕਾਰੀ ਅਧਿਅਕਸ਼ ਨੇ ਨਿਤਿਨ ਨਵੀਨ ਜੀ, ਉਹਨਾਂ ਨੂੰ ਵੀ ਦੇਖਿਆ ਜਾਵੇ। ਇਹ ਕਾਰਜਕਰਤਾ ਦੀ ਪਾਰਟੀ ਆ, ਸੰਵਿਧਾਨ ਦੇ ਤੇ ਸੰਗਠਨਾਤਮਕ ਢਾਂਚੇ ਦੇ ਨਾਲ ਚੱਲਣ ਵਾਲੀ ਪਾਰਟੀ ਆ। ਇਹਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਪੂਜਿਆ ਜਾਂਦਾ ਗਾ, ਸੰਗਠਨ ਨੂੰ ਤੇ ਉਹਦੇ ਰਾਹਾਂ ਤੇ ਚੱਲ ਕੇ ਪੂਜਿਆ ਜਾਂਦਾ। ਇਹ ਪਾਰਟੀ ਬਹੁਤ ਹੀ ਲੰਬੇ ਸਮੇਂ ਦਾ ਸੰਘਰਸ਼ ਕਰਨ ਨਾਲ, ਅਟਲ ਬਿਹਾਰੀ ਵਾਜਪੇਈ ਜੀ ਦੇ ਵਾਕ ਸੀਗਾ, "ਅੰਧੇਰਾ ਛਟੇਗਾ, ਕਮਲ ਖਿਲੇਗਾ", ਕਮਲ ਖਿਲਿਆ ਵੀ ਆ। ਦੋ ਸੀਟਾਂ ਵਾਲੀ ਪਾਰਟੀ ਅੱਜ ਪੰਦਰਾਂ ਸਾਲ ਤੋਂ ਲਗਾਤਾਰ ਲੋਕ ਹਿੱਤ ਵਿੱਚ ਚੱਲਦੀ ਪਈ ਆ, ਲੋਕਾਂ ਦੇ ਲਈ ਚੱਲਦੀ ਪਈ ਆ, ਠੀਕ ਹੈ। ਹਰ ਜੋ ਨੀਤੀ ਹੈ ਉਹ ਲੋਕਾਂ ਦੇ ਪ੍ਰਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਚਾਹੇ ਵਿਸ਼ਵਕਰਮਾ ਯੋਜਨਾ ਹੈ, ਅੰਨ ਧਨ ਗਰੀਬ ਕਲਿਆਣ ਯੋਜਨਾ ਹੈ, ਚਾਹੇ ਆਯੁਸ਼ਮਾਨ ਯੋਜਨਾ ਹੈ, ਚਾਹੇ ਅਦਰ ਕਾਫੀ ਨੇ, ਪ੍ਰਧਾਨ ਮੰਤਰੀ ਮੁਦਰਾ ਯੋਜਨਾ ਹੈ, ਬਹੁਤ ਯਾਨੀ ਕਿ ਸਮਾਜ ਦੇ ਵਿੱਚ ਤੇ ਦੇਸ਼ ਦੇ ਵਿੱਚ ਲੋਕਾਂ ਦੇ ਪ੍ਰਤੀ ਬਹੁਤ ਹੀ ਅੱਛੇ ਪ੍ਰਭਾਵ ਵਾਲੀਆਂ ਯੋਜਨਾਵਾਂ ਨੇ।
ਤੇ ਜਿਹੜਾ ਆਪਾਂ ਦੋ ਹਜ਼ਾਰ ਸਤਾਈ ਨੂੰ ਲੈ ਕੇ ਜਿਹੜਾ ਹੁਣ ਜਿਸ ਤਰ੍ਹਾਂ ਦੀ ਗੁੱਟਬੰਦੀ ਚੱਲ ਰਹੀ ਹੈ, ਕਿਵੇਂ ਦੇਖਦੇ ਹੋ?
ਇਹਦੇ ਵੱਲ ਹੀ ਹਾਈ ਕਮਾਂਡ ਨੂੰ, ਪੰਜਾਬ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਤੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਤੇ ਹੋਰ ਵੀ ਜਿਹੜੀ ਆਲਾ ਹਾਈ ਕਮਾਂਡ ਆ, ਉਹਨੂੰ ਧਿਆਨ ਦੇਣਾ ਚਾਹੀਦਾ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਜਾਣੂ ਕਰਾਈਏ, ਵੱਧ ਤੋਂ ਵੱਧ ਜਿੰਨਾ ਹੋ ਸਕੇ ਇਕਜੁੱਟਤਾ ਰਵੇ। ਤੇ ਇਸ ਨਾਲ ਇਹ ਬਹੁਤ ਛੋਟੀਆਂ ਚੀਜ਼ਾਂ ਨੇ ਬਾਗੜੀ ਸਾਹਿਬ, ਇਹ ਤਾਂ ਸੈੱਟ ਹੋ ਜਾਣਗੀਆਂ, ਹੁੰਦੀਆਂ ਰਹਿੰਦੀਆਂ। ਉਹ ਜੋ ਪੰਜਾਬ ਦੋ ਹਜ਼ਾਰ ਸਤਾਈ ਦਾ ਬਹੁਤ ਵੱਡਾ ਟੀਚਾ, ਉਹਨੂੰ ਮਿੱਥਣਾ ਕਰਨਾ ਸਾਰਾ ਕੁਛ ਆ, ਉਹ ਵਰਕਰ ਦੇ ਨਾਲ ਹੋਣਾ, ਵਰਕਰ ਦੇ ਮਾਨ ਸਨਮਾਨ ਨਾਲ ਹੋਣਾ ਕਿ ਵੱਧ ਤੋਂ ਵੱਧ ਜੋ ਆਪਾਂ ਸਮਾਜ ਦੇ ਵਿੱਚ ਲੋਕਾਂ ਲਈ ਕਰ ਸਕਦੇ ਹਾਂ, ਕਿਉਂਕਿ ਜੋ ਵੋਟਾਂ ਉਹ ਰੱਬ ਰੂਪੀ ਸੰਗਤ ਦਾ ਫਤਵਾ, ਜਿਹਨੂੰ ਮਿਲਣਾ ਜੋ ਜਾਰੀ ਹੋਣਾ ਹੋ ਹੀ ਜਾਣਾ, ਪਰ ਆਪਾਂ ਆਪਦੇ ਵੱਲੋਂ ਖਿੱਚ ਕੇ ਤਿਆਰੀ ਕਰੀਏ, ਲੋਕਾਂ ਦੇ ਘਰ ਘਰ ਜਾਈਏ। ਜਿਵੇਂ ਹੁਣ ਜੀ ਰਾਮ ਜੀ ਇੱਕ ਯੋਜਨਾ ਹੈ, ਠੀਕ ਹੈ, ਨਵੀਂ ਯੋਜਨਾ ਇਹ, ਇਹਦੇ ਵਿੱਚ ਕੀ ਆ, ਗੁੰਮਰਾਹ ਕੀਤਾ ਜਾ ਰਿਹਾ ਅਦਰ ਪਾਰਟੀਆਂ ਵੱਲੋਂ ਜਾਂ ਕਿਹਾ ਜਾ ਰਿਹਾ ਕਿ ਇਹ ਤਾਂ ਲੋਕਾਂ ਦੀ ਮਾਰੂ ਨੀਤੀ ਹੈ। ਜਿਹੜੇ ਦੋ ਮਹੀਨੇ ਬੰਦ ਕੀਤੇ ਗਏ ਆ, ਉਹਦਾ ਵੀ ਕਾਰਨ ਹੈ ਕਿ ਇੱਕ ਜ਼ਿਮੀਂਦਾਰ ਭਰਾਵਾਂ ਨੂੰ ਵੀ ਦਿੱਕਤ ਨਾ ਆਵੇ, ਕਿਉਂਕਿ ਲੇਬਰ ਦੀ ਸਭ ਨੂੰ ਲੋੜ ਆ ਉਸ ਸਮੇਂ ਤੇ। ਪਲੱਸ ਸੌ ਦਿਨ ਦਾ ਰੁਜ਼ਗਾਰ ਇੱਕ ਸੌ ਪੱਚੀ ਦਿਨ ਕਰ ਦਿੱਤਾ ਗਿਆ, ਉਹਦੇ 'ਚ ਕੀ ਖਰਾਬ ਹੈ? ਠੀਕ ਹੈ ਨਾ? ਮੰਨ ਲਓ ਰਜਿਸਟ੍ਰੇਸ਼ਨ ਵੀ ਪੰਜਾਬ ਸਰਕਾਰ ਨੇ ਕਰਨੀ ਹੈ, ਉਹਨਾਂ ਦੇ ਸਰਪੰਚਾਂ ਨੇ ਕਰਨੀ ਹੈ, ਉਹਨਾਂ ਦੇ ਜੋ ਸੈਕਟਰੀ ਨੇ ਉਹਨਾਂ ਦਾ ਸਾਰਾ ਕੰਮ ਜੋ ਦਿਹਾਤੀ ਪਹਿਲਾਂ ਚੱਲਦਾ ਰਿਹਾ ਉਸੇ ਨਾਲ ਹੀ ਹੋਣਾ, ਕੋਈ ਉਹ ਅਦਰ ਤਾਂ ਹੈ ਨਹੀਂ, ਪਰ ਨੈਗੇਟਿਵਿਟੀ ਫੈਲਾਈ ਜਾਂਦੀ ਪਈ ਆ, ਉਹਦਾ ਥੋੜ੍ਹਾ ਜਿਹਾ ਪ੍ਰਭਾਵ ਆ ਜਿਹੜਾ ਲੋਕਾਂ 'ਚ ਘਰ ਘਰ ਜਾਵਾਂਗੇ, ਉਹਨਾਂ ਨੂੰ ਇਕੱਲੀ ਇਕੱਲੀ ਚੀਜ਼ ਸਮਝਾ ਕੇ ਜਿੰਨਾ ਹੋ ਸਕਦਾ ਹੋਇਆ, ਜੋ ਬਾਕੀ ਪ੍ਰਧਾਨ ਜੀ ਦਾ ਹੁਕਮ ਹੋਊਗਾ, ਅਸ਼ਵਨੀ ਸ਼ਰਮਾ ਜੀ ਦਾ, ਉਹਦੇ ਲਈ ਹਾਜ਼ਰ ਹਾਂ ਅਸੀਂ।
ਆਪਾਂ ਜਿਵੇਂ ਜਿਵੇਂ ਤੁਸੀਂ ਇਹਦੀ ਯੋਜਨਾ ਦੀ ਗੱਲ ਕੀਤੀ ਹੈ ਮਨਰੇਗਾ, ਹੁਣ ਰਾਮ ਜੀ ਨਾਮ ਉਹਦਾ ਨਾਂ ਰੱਖ ਦਿੱਤਾ ਗਿਆ।
ਜੀ, ਜੀ।
ਉਹਦੇ 'ਚ ਕਹਿੰਦੇ ਵੀ ਇਹਨਾਂ ਦੇ ਜੇ ਤਾਂ ਇਹ ਸਿਰਫ ਜਿਹੜਾ ਪੰਜਾਬ ਸਰਕਾਰ ਦੀ ਵਜਨ ਪਾਤਾ ਸਾਰਾ।
ਨਹੀਂ ਸਰ, ਕਿਸੇ ਤੇ ਵਜਨ ਨਹੀਂ ਹੈਗਾ ਗਾ। ਦੇਖੋ ਹੁਣ ਤੁਸੀਂ ਰਾਜਾ ਹੋ, ਤੁਸੀਂ ਸੱਤਾਧਾਰੀ ਹੋ, ਸਾਰਾ ਕੁਛ ਆ, ਠੀਕ ਹੈ, ਵਜਨ ਪਾਤਾ, ਇਹ ਕਿੱਥੋਂ ਦਾ ਰੂਲ ਹੈ? ਕੋਈ ਵਜਨ ਕੋਈ ਕੁਛ ਨਹੀਂ ਗਾ ਉਹਦੇ ਵਿੱਚ। ਇੱਦਾਂ ਜੋ ਘਪਲੇਬਾਜ਼ੀ ਚੱਲਦੀ ਪਈ ਸੀ ਨਾ, ਉਹ ਤਾਂ ਆਰ ਟੀ ਆਈ ਰਾਹੀਂ ਆਪਾਂ ਕੱਢ ਹੀ ਸਕਦੇ ਹਾਂ, ਵਜਨ ਪਤਾ ਹੀ ਲੱਗ ਜੂਗਾ ਕਿਉਂ ਪਾਇਆ, ਕੀ ਕਾਰਨ ਆ। ਉਹ ਤਾਂ ਆਪਾਂ ਨੂੰ ਕੋਈ ਉਹਦੇ 'ਚ ਕੋਈ ਦੋ ਰਾਏ ਹੈ ਹੀ ਨਹੀਂ ਕਿ ਆਪਾਂ ਆਰ ਟੀ ਆਈ ਪਾਈਏ, ਆਪਾਂ ਨੂੰ ਪਤਾ ਲੱਗ ਜੂਗਾ ਕਿਹੜਾ ਪੈਸਾ ਕਿੱਥੇ ਕਿਵੇਂ ਕਿੰਨਾ ਕਿੱਥੋਂ ਆਇਆ। ਤੇ
ਨਹੀਂ, ਇਹ ਜਿਹੜਾ ਸੱਠ ਚਾਲੀ ਦੀ ਰੇਸ਼ੋ ਨਾਲ ਜਿਹੜਾ ਦੱਸਿਆ ਸੀਗਾ ਜਿਹੜਾ ਪੰਜਾਬ ਸਰਕਾਰ ਨੂੰ ਪਾਉਣਾ ਪਊਗਾ, ਉਹ ਕਿਵੇਂ ਫਿਰ ਕਿਵੇਂ ਮੈਨੇਜ ਕਰੂਗਾ?
ਜੀ,
ਕਿਉਂਕਿ ਪੰਜਾਬ ਸਰਕਾਰ ਤਾਂ ਪਹਿਲਾਂ ਹੀ ਬਹੁਤ ਕਰਜ਼ਾਈ ਹੈ।
ਉਹ ਸਰ ਸਰ ਆਹ ਵੀ ਤਾਂ ਵੇਖੋ ਨਾ, ਜਿਹੜਾ ਪੈਸਾ ਆ ਰਿਹਾ ਉਹ ਜਾ ਕਿੱਥੇ ਰਿਹਾ, ਲੱਗ ਕਿੱਥੇ ਰਿਹਾ, ਫਿਰ ਉਹਦਾ ਹਿਸਾਬ ਹੁੰਦਾ ਨਾ ਸਿਸਟਮ ਜਾਂ ਕੁਝ ਸੰਵਿਧਾਨ ਦੇ ਤਹਿਤ। ਮੰਨ ਲਓ ਕੋਈ ਵੀ ਬੰਦਾ, ਉਹਦੇ ਕੋਲ ਕੋਈ ਜ਼ਿੰਮੇਵਾਰੀ ਹੈ ਜਾਂ ਕੁਛ ਹੈ, ਉਹ ਤਾਂ ਫਿਰ ਆਪਾਂ ਨੂੰ ਦੇਣਾ ਪੈਣਾ ਨਾ। ਉਸ ਬਾਰੇ ਪਹਿਲਾਂ ਸਟੱਡੀ ਤਾਂ ਕਰਨ, ਉਹਨੂੰ ਵੇਖਣ ਤਾਂ ਸਹੀ ਚੀਜ਼ ਨੂੰ, ਉਹਨੂੰ ਆਪਾਂ ਗੁੰਮਰਾਹ ਕਰੀ ਜਾਂਦੇ ਹਾਂ ਲੋਕਾਂ ਤੱਕ ਗੁੰਮਰਾਹ ਕਰਕੇ ਆਹ ਚੀਜ਼ ਮਾੜੀ ਆ, ਮਾੜੀ ਆ। ਪਹਿਲਾਂ ਉਹਨੂੰ ਪੜ੍ਹੀਏ ਤਾਂ ਸਹੀ, ਵੇਖੀਏ ਤਾਂ ਸਹੀ ਆਪਾਂ ਕਰਨ ਲਈ।